ਚੱਲ ਵਧੀਆ ਭਾਈ, ਜਿਨ੍ਹਾਂ ਦੇ ਮੁੰਡੇ ਹੁੰਦੇ ਨੇ ਉਹੀ ਲੋਹੜੀ ਵੰਡਦੇ ਨੇ। ਜੇ ਮੇਰੇ ਮੁੰਡੇ ਕੋਲੇ ਵੀ ਮੁੰਡਾ ਹੁੰਦਾ, ਫਿਰ ਮੈਂ ਵੀ ਲੋਹੜੀ ਵੰਡਦੀ।
ਆਪਣੀ ਸੋਚ ਨੂੰ ਬਦਲੋ, ਕੋਈ ਫਰਕ ਨਹੀਂ ਹੈਗਾ ਮੁੰਡੇ ਤੇ ਕੁੜੀਆਂ 'ਚ।
ਕਹਿਣਾ ਬਹੁਤ ਸੌਖਾ, ਪਰ ਲੋਕਾਂ ਦੀਆਂ ਗੱਲਾਂ ਸੁਣਨੀਆਂ ਨਾ ਬਹੁਤ ਔਖੀਆਂ ਨੇ।
ਬਸ ਕਰ ਬੇ, ਜਿਹੜਾ ਕੁਛ ਅੱਜ ਤੱਕ ਹੋਇਆ ਨਹੀਂ ਹੈਗਾ ਉਹ ਤੂੰ ਕਿਉਂ ਕਰਨ ਨੂੰ ਫਿਰਦਾ ਹੈ?
ਤੇ ਨਾਲੇ ਹੁਣ ਮੀਨੂ ਦੀ ਗਲਤੀ ਪਿੱਛੇ ਸ਼ੈਲੀ ਭਾਬੀ ਨੂੰ ਥੋੜੀ ਉੱਥੇ ਸਾਰੀ ਉਮਰ ਬਿਠਾ ਕੇ ਰੱਖਣਾ ਆਪਾਂ ਨੇ।
ਇਹ ਤੇਰੇ ਲਈ ਛੋਟੀ ਜੀ ਗੱਲ ਹੋਊਗੀ, ਮੇਰੇ ਲਈ ਨਹੀਂ।
ਸੱਚ ਬੋਲਣਾ ਤਾਂ ਭਾਈ ਹੁਣ ਗੁਨਾਹ ਹੋ ਗਿਆ। ਰਮਨ, ਤੈਨੂੰ ਤਾਂ ਐ ਵੀ ਮੈਂ ਤਾਂ ਕੁਝ ਬੋਲਾਂ ਹੀ ਨਾ।
ਮੈਂ ਕੋਈ ਲੋਹੜੀ ਲੂੜੀ ਨਹੀਂ ਮਨਾਉਣ ਦੇਣੀ ਹੈਗੀ। ਜੇ ਮੇਰੇ ਤੋਂ ਬਾਹਰੇ ਹੋ ਕੇ ਲੋਹੜੀ ਮਨਾਣੀ ਆ, ਫਿਰ ਜੋ ਮਰਜ਼ੀ ਕਰੀ ਜਾ।
ਭੈਣੇ, ਆਪਣੀ ਮਾਂ ਦੀ ਵੀ ਤਾਂ ਕੋਈ ਇੱਜ਼ਤ ਹੈ। ਐ ਜਣਾ ਖਣਾ ਹੀ ਮੂੰਹ ਚੱਕ ਕੇ ਆਪਣੀ ਮਾਂ ਨੂੰ ਕੋਈ ਕੁਛ ਕਿਵੇਂ ਕਹਿ ਜੂਗਾ?
ਮੀਨੂ ਮੰਮੀ ਤੋਂ ਮਾਫੀ ਤਾਂ ਮੰਗ ਰਹੀ ਹੈ, ਪਰ ਬਲਜੀਤ ਭਾਬੀ ਨੇ ਨਾ ਮੰਮੀ ਤੋਂ ਮੀਨੂ ਦਾ ਨੰਬਰ ਬਲੌਕ ਲਿਸਟ 'ਚ ਪਵਾਤਾ। ਭਾਬੀ, ਮਾਸੀ ਮਾਸੜ ਨਹੀਂ ਦਿਖ ਰਹੇ, ਕਿੱਥੇ ਨੇ ਉਹ?
ਦੀਦੀ, ਮੰਮੀ ਹੁਣੇ ਵੀ ਨਾ ਲੋਹੜੀ ਦਾ ਸਮਾਨ ਲੈਣ ਗਏ ਹੋਏ ਨੇ।
ਅੱਛਾ, ਆ ਵੀ ਸਮਾਨ ਨਾ ਵੀਰੇ ਨੇ ਭੇਜਿਆ ਲੋਹੜੀ ਦਾ, ਆਪਣੀ ਖੁਸ਼ੀ ਦੀ ਪਹਿਲੀ ਲੋਹੜੀ ਹੈ ਨਾ।
ਅੱਛੇ ਦੀਦੀ, ਇਹਨਾਂ ਨੂੰ ਯਾਦ ਆ ਵੀ ਇਹਨਾਂ ਦੀ ਧੀ ਵੀ ਹੈਗੀ ਆ। ਮੈਨੂੰ ਤਾਂ ਦੀਦੀ ਇਹ ਸੀ ਵੀ ਸਾਰੇ ਭੁੱਲ ਗਏ ਹੋਣਗੇ ਸਾਨੂੰ, ਕਿਉਂਕਿ ਮੁੜ ਕੇ ਕਿਸੇ ਨੇ ਸਾਡੀ ਜਾਤ ਨਹੀਂ ਪੁੱਛੀ ਵੀ ਅਸੀਂ ਜਿਉਂਦੀਆਂ ਜਾਂ ਮਰ ਗਈਆਂ।
ਨਾ ਨਾ ਭਾਬੀ, ਇਹੋ ਜਿਹੀਆਂ ਗੱਲਾਂ ਨਾ ਮੂੰਹੋਂ ਕੱਢ। ਤੁਹਾਨੂੰ ਕੌਣ ਭੁੱਲ ਸਕਦਾ, ਤੁਸੀਂ ਤਾਂ ਉਹ ਘਰ ਦੇ ਮੈਂਬਰ ਹੋ।
ਕਿਹੜੇ ਮੈਂਬਰ ਦੀਦੀ? ਮੈਂਬਰ ਉਹ ਹੁੰਦੇ ਨੇ ਜਿਹੜੇ ਘਰ 'ਚ ਨਾਲ ਰਹਿਣ। ਉਹ ਸਾਨੂੰ ਮਾਮਾ ਧੀਆਂ ਨੂੰ ਤਾਂ ਕਿਹੜੇ ਦਿਨ ਦਾ ਉਸ ਘਰੋਂ ਕੱਢਿਆ ਹੋਇਆ, ਫਿਰ ਅਸੀਂ ਕਿਵੇਂ ਮੈਂਬਰ ਹੋ ਗਈਆਂ?
ਭਾਬੀ, ਇਹ ਗੱਲ ਨਾ ਕਹਿ, ਤੁਸੀਂ ਉਹ ਘਰ ਦੀਆਂ ਮੈਂਬਰ ਹੈਗੀਆਂ ਤੇ ਹਮੇਸ਼ਾ ਹੀ ਰਹੋਗੀਆਂ।
ਦੀਦੀ, ਤੁਸੀਂ ਮੰਨਦੇ ਹੋ ਸਾਨੂੰ ਉਸ ਘਰ ਦੇ ਮੈਂਬਰ, ਪਰ ਮੰਮੀ ਜੀ ਉਹ ਤਾਂ ਨਹੀਂ ਮੰਨਦੇ, ਤੇ ਨਾ ਹੀ ਬਲਜੀਤ। ਉਹਨੇ ਸਾਨੂੰ ਕਦੇ ਉਸ ਘਰ ਦਾ ਮੈਂਬਰ ਮੰਨਣ ਦੇਣਾ ਮੰਮੀ ਨੂੰ।
ਭਾਬੀ, ਬਲਜੀਤ ਭਾਬੀ ਕਰਕੇ ਤਾਂ ਇਹ ਸਭ ਹੋ ਰਿਹਾ ਹੈ। ਤੂੰ ਵੀ ਇਹ ਗੱਲ ਨੂੰ ਚੰਗੀ ਤਰ੍ਹਾਂ ਜਾਣਦੀ ਐ ਤੇ ਮੈਂ ਵੀ।
ਫੇਰ ਭਾਬੀ, ਤੁਸੀਂ ਇਹੀ ਗੱਲ ਮੰਮੀ ਤੇ ਰਾਜ ਨੂੰ ਸਮਝਾਓ ਨਾ, ਉਹਨਾਂ ਦੀਆਂ ਅੱਖਾਂ ਦੇ ਪਰਦੇ ਖੋਲੋ ਵੀ ਜੋ ਕੁਛ ਘਰ 'ਚ ਹੋ ਰਿਹਾ ਨਾ, ਆ ਬਲਜੀਤ ਭਾਬੀ ਕਰਕੇ ਹੋ ਰਿਹਾ।
ਭਾਬੀ, ਤੈਨੂੰ ਕੀ ਲੱਗਦਾ ਹੈ ਮੈਂ ਕੋਸ਼ਿਸ਼ ਕੀਤੀ ਨਹੀਂ ਹੋਣੀ? ਮੈਂ ਬਥੇਰੀ ਕੋਸ਼ਿਸ਼ ਕੀਤੀ ਹੈ ਤੇ ਹੁਣ ਵੀ ਕਰ ਹੀ ਰਹੀ ਹਾਂ ਕੋਸ਼ਿਸ਼, ਤਾਂ ਕਿ ਸਾਰੇ ਸਮਝ ਜਾਣ। ਪਰ ਪਤਾ ਨਹੀਂ ਬਲਜੀਤ ਭਾਬੀ ਨੇ ਕੀ ਘੋਲ ਕੇ ਪਿਲਾਇਆ ਸਾਰਿਆਂ ਨੂੰ, ਸਾਰੇ ਉਹਦੀ ਗੱਲ ਮੰਨਦੇ ਨੇ।
ਦੀਦੀ, ਉਹ ਝੂਠਾਂ ਦੀ ਪੰਡ ਨੂੰ ਨਾ ਸਾਰਿਆਂ ਨੂੰ ਆਪਣੇ ਚੁੰਗਲ 'ਚ ਫਸਾਉਣਾ ਆਉਂਦਾ, ਪਰ ਕਿੰਨਾ ਕੁ ਚਿਰ ਫਸਾ ਲੂਗੀ? ਇੱਕ ਨਾ ਇੱਕ ਦਿਨ ਉਹਦਾ ਸੱਚ ਸਾਰਿਆਂ ਦੇ ਸਾਹਮਣੇ ਆ ਹੀ ਜਾਣਾ।
ਇਹੀ ਤਾਂ ਗੱਲ ਹੈ ਭਾਬੀ, ਤੂੰ ਸਾਰੀ ਗੱਲ ਨੂੰ ਸਮਝਦੀ ਐ, ਫੇਰ ਵੀ।
ਫਿਰ ਦੀਦੀ, ਹੁਣ ਮੈਂ ਵੀ ਕੀ ਕਰਾਂ? ਕਿਹਦੇ ਨਾਲ ਆਪਣੇ ਦਿਲ ਦੇ ਦੁੱਖ ਫਰੋਲਾਂ? ਮਾਪਿਆਂ ਕੋਲ ਡਰਦੀ ਗੱਲ ਨਹੀਂ ਕਰਦੀ ਹੈਗੀ ਵੀ ਉਹ ਟੈਨਸ਼ਨ ਕਰਨਗੇ। ਤੇ ਮੇਰੀ ਭੈਣ, ਉਹਦਾ ਵੀ ਤੁਹਾਡੇ ਸਾਹਮਣੇ ਹੀ ਆ, ਕਿਵੇਂ ਸਾਰਿਆਂ ਨੇ ਉਹਨੂੰ ਮਾੜੀ ਬਣਾਤਾ। ਚਲੋ ਦੀਦੀ, ਜਿਹਨੇ ਜੋ ਕਰਨਾ ਸੀ ਕਰ ਲਿਆ, ਪਰ ਗੱਲ ਨਾ ਸਾਰੀ ਰਾਸਤੇ ਆ ਕੇ ਮੁੱਕਦੀ ਆ। ਉਹਨੂੰ ਸਾਡੀ ਭੋਰਾ ਲੋੜ ਨਹੀਂ, ਉਹ ਜਮੀ ਸਾਡੇ ਤੋਂ ਮੁੱਖ ਮੋੜੀ ਬੈਠਾ ਉਹ।
ਨਾ ਭਾਬੀ, ਐਂ ਕਿਉਂ ਕਹਿਨੀ ਐ? ਵੀਰੇ ਨੂੰ ਤੁਹਾਡਾ ਬਹੁਤ ਫਿਕਰ ਐ, ਬਸ ਉਹਦਾ ਵੱਸ ਨਹੀਂ ਚੱਲਦਾ ਹੈਗਾ, ਨਹੀਂ ਤਾਂ ਤੁਹਾਨੂੰ ਆ ਕੇ ਲੈ ਜੇ।
ਗੱਲਾਂ ਗੱਲਾਂ 'ਚ ਹੀ ਹੱਦ ਆ ਦੀਦੀ।
ਨਹੀਂ ਭਾਬੀ, ਗੱਲਾਂ ਗੱਲਾਂ 'ਚ ਨਹੀਂ, ਵੀਰੇ ਨੂੰ ਤੁਹਾਡੀ ਫਿਕਰ ਐ, ਤਾਂ ਹੀ ਤਾਂ ਵੀਰੇ ਨੇ ਲੋਹੜੀ ਦਾ ਸਮਾਨ ਭੇਜਿਆ।
ਸਮਾਨ ਭੇਜਿਆ ਹੀ ਆ, ਆਪ ਨਹੀਂ ਨਾ ਲੈ ਕੇ ਆਇਆ। ਫਿਰ ਦੀਦੀ, ਇਹੋ ਜਿਹੀ ਲੋਹੜੀ ਭੇਜੇ ਦਾ ਕੀ ਫਾਇਦਾ? ਨਾਲੇ ਇੱਕ ਗੱਲ ਤਾਂ ਦੱਸੋ, ਉਸ ਘਰ 'ਚ ਤਾਂ ਧੀਆਂ ਨੂੰ ਪੱਥਰ ਸਮਝਿਆ ਜਾਂਦਾ, ਫਿਰ ਆ ਲੋਹੜੀ? ਮੈਨੂੰ ਇਹ ਤਾਂ ਦੱਸੋ ਦੀਦੀ, ਮੰਮੀ ਭਲਾਂ ਦੀ ਕਿਵੇਂ ਮੰਨ ਗਏ ਵੀ ਖੁਸ਼ੀ ਨੂੰ ਲੋਹੜੀ ਦੇਣੀ ਆ?
ਕਿਉਂ ਭਾਬੀ, ਤੂੰ ਗੱਲ ਦੀ ਤਹਿ ਤੱਕ ਪਹੁੰਚਣ ਨੂੰ ਫਿਰਦੀ ਐ? ਇਹ 'ਚ ਨਿਕਲਣਾ ਤਾਂ ਕੁਝ ਨਹੀਂ।
ਬਸ ਸਮਝ ਗਈ ਦੀਦੀ ਮੈਂ, ਮੰਮੀ ਨੇ ਨਹੀਂ ਇਹ ਲੋਹੜੀ ਭੇਜੀ। ਭੇਜਣਗੇ ਵੀ ਕਿਉਂ? ਉਹਨਾਂ ਨੂੰ ਕਿਹੜਾ ਆਪਣੀ ਪੋਤੀ ਨਾਲ ਪਿਆਰ ਆ?
ਭਾਬੀ, ਟਾਈਮ ਪੈ ਲੈਣ ਦੋ, ਸਭ ਕੁਝ ਠੀਕ ਹੋ ਜਾਊਗਾ। ਨਾਲੇ ਲੋਹੜੀ ਤਾਂ ਨਾ ਵੀਰੇ ਨੇ ਭੇਜੀ ਹੈ ਖੁਸ਼ੀ ਵਾਸਤੇ। ਤੁਹਾਨੂੰ ਪਤਾ ਭਾਬੀ, ਵੀਰਾ ਨਾ ਇਸ ਵਾਰ ਖੁਸ਼ੀ ਦੀ ਲੋਹੜੀ ਮਨਾਉਣ ਨੂੰ ਕਹਿੰਦੇ ਸੀ, ਪਰ
ਪਰ ਮੰਮੀ ਨਹੀਂ ਨਾ ਮੰਨੇ। ਚਲੋ ਦੀਦੀ, ਮੰਮੀ ਨਾ ਮੰਨੇ ਤਾਂ ਨਾ ਸਹੀ, ਪਰ ਇਹ ਇੱਥੇ ਆ ਜਾਂਦੇ, ਇੱਥੇ ਆ ਕੇ ਮਨਾ ਲੈਂਦੇ ਲੋਹੜੀ।
ਭਾਬੀ, ਕਿਵੇਂ ਆ ਜਾਂਦਾ ਵੀਰਾ? ਤੁਹਾਨੂੰ ਬਲਜੀਤ ਭਾਬੀ ਦਾ ਤਾਂ ਪਤਾ ਹੀ ਹੈ, ਉਹ ਤਾਂ ਬਣਦੀ ਬਣਦੀ ਗੱਲ ਵਿਗਾੜ ਦਿੰਦੀ ਹੈ। ਜਦੋਂ ਵੀਰੇ ਨੇ ਤੁਹਾਨੂੰ ਲਿਆਉਣ ਦੀ ਗੱਲ ਕੀਤੀ ਤੇ ਭਾਬੀ ਨੇ ਨਾਲ ਦੀ ਨਾਲ ਮੀਨੂ ਦੀ ਗੱਲ ਛੇੜਤੀ ਕਿ ਮੀਨੂ ਨੇ ਮੰਮੀ ਤੋਂ ਮਾਫੀ ਨਹੀਂ ਮੰਗੀ।
ਦੀਦੀ, ਕਿਵੇਂ ਮੀਨੂ ਮਾਫੀ ਮੰਗੇ? ਉਹ ਨੰਬਰ ਤਾਂ ਉਹਦਾ ਬਲੌਕ ਲਿਸਟ 'ਚ ਪਾਤਾ ਉਹਨਾਂ ਨੇ। ਨਾਲੇ ਮੀਨੂ ਮੈਨੂੰ ਕਹਿੰਦੀ ਸੀ ਵੀ ਮੈਂ ਨਾ ਜਾ ਕੇ ਮਾਫੀ ਮੰਗੇ ਆਉਣੀ ਆ, ਪਰ ਉਹਨੂੰ ਮੈਂ ਹੀ ਮਨਾ ਕਰਤਾ ਵੀ ਜਦੋਂ ਉਹ ਆਪ ਹੀ ਨਹੀਂ ਸੱਚੀ ਆ, ਫਿਰ ਉਹ ਮਾਫੀ ਮੰਗਣ ਦੀ ਵੀ ਹੱਕਦਾਰ ਨਹੀਂ।
ਤੁਹਾਨੂੰ ਵੀ ਪਤਾ ਹੀ ਹੈ ਨਾ ਦੀਦੀ ਕਿ ਤਾੜੀ ਕਦੇ ਇੱਕ ਹੱਥ ਨਾਲ ਨਹੀਂ ਵੱਜਦੀ। ਜੇ ਮੇਰੀ ਭੈਣ ਨੇ ਗਲਤੀ ਕੀਤੀ ਆ ਨਾ, ਤਾਂ ਕਿਤੇ ਨਾ ਕਿਤੇ ਮੰਮੀ ਦੀ ਵੀ ਗਲਤੀ ਆ।
ਭਾਬੀ, ਮੈਂ ਸਭ ਜਾਣਦੀ ਆ, ਪਰ ਮੇਰੇ ਹੱਥ ਵੱਸ ਕੁਝ ਹੈ ਹੀ ਨਹੀਂ। ਜੇ ਮੇਰੇ ਹੱਥ ਕੁਝ ਹੁੰਦਾ ਨਾ, ਮੈਂ ਦੂਰੀਆਂ ਕਿੱਦਣ ਦੀਆਂ ਖਤਮ ਕਰ ਦੇਣੀਆਂ ਸੀ। ਚਲੋ ਭਾਬੀ ਛੱਡੋ, ਮਿੱਟੀ ਪਾਓ ਇਹਨਾਂ ਗੱਲਾਂ ਤੇ। ਤਿਉਹਾਰ ਦਾ ਦਿਨ ਹੈ, ਖੁਸ਼ੀ ਦੀ ਪਹਿਲੀ ਲੋਹੜੀ ਹੈ, ਮਨ ਛੋਟਾ ਨਾ ਕਰੋ, ਤੁਸੀਂ ਖੁਸ਼ੀ ਦੀ ਲੋਹੜੀ ਮਨਾਓ।
ਕਿਵੇਂ ਮਨਾਵਾਂ ਦੀਦੀ ਲੋਹੜੀ? ਉਹ ਲੋਹੜੀ ਮਨਾਉਣ ਲਈ ਨਾ ਸਾਰੇ ਪਰਿਵਾਰ ਦਾ ਹੋਣਾ ਜ਼ਰੂਰੀ ਆ, ਕੱਲਿਆਂ ਲੋਹੜੀ ਨਹੀਂ ਮਨਾਈ ਜਾਂਦੀ ਹੁੰਦੀ। ਇਸ ਲਈ ਨਾ ਮੈਂ ਆਹ ਸਮਾਨ ਨਹੀਂ ਰੱਖ ਸਕਦੀ, ਤੁਸੀਂ ਇਹਨੂੰ ਵਾਪਸ ਲੈ ਜਾਓ।
ਭਾਬੀ, ਐ ਕਿਉਂ ਕਹਿਨੀ ਐ? ਲੋਹੜੀ ਮੋੜਨੀ ਚੰਗੀ ਗੱਲ ਨਹੀਂ ਹੁੰਦੀ, ਸ਼ਗਨਾਂ ਦਾ ਸਮਾਨ ਹੈ ਤੇ ਸ਼ਗਨ ਕਦੇ ਮੋੜਨਾ ਨਹੀਂ ਚਾਹੀਦਾ।
ਦੀਦੀ, ਤੁਸੀਂ ਆਪਣੀ ਜਗ੍ਹਾ ਤੇ ਬਿਲਕੁਲ ਸਹੀ ਹੋ, ਪਰ ਮੈਂ ਹਜੇ ਲੋਹੜੀ ਨਹੀਂ ਮਨਾ ਸਕਦੀ। ਮੈਂ ਤਾਂ ਲੋਹੜੀ ਉਸ ਦਿਨ ਹੀ ਮਨਾਉਂਗੀ ਜਿਸ ਦਿਨ ਮੇਰੀ ਧੀ ਦੇ ਨਾਲ ਉਹਦਾ ਸਾਰਾ ਪਰਿਵਾਰ ਹੋਊਗਾ।
ਭਾਬੀ, ਉਹ ਦਿਨ ਵੀ ਆਊਗਾ, ਪਰ ਇਹ ਵੀਰੇ ਦਾ ਪਿਆਰ ਹੈ ਆਪਣੀ ਧੀ ਲਈ, ਤੂੰ ਆਹ ਸਮਾਨ ਨਾ ਮੋੜ।
ਦੀਦੀ, ਫੇਰ ਉਹੀ ਗੱਲ, ਉਹ ਜੇ ਇਹਨਾਂ ਨੂੰ ਆਪਣੀ ਧੀ ਨਾਲ ਇੰਨਾ ਹੀ ਪਿਆਰ ਸੀ ਨਾ, ਫਿਰ ਆਪ ਆਉਂਦੇ।
ਭਾਬੀ, ਵੀਰੇ ਨੇ ਆਉਣਾ ਸੀ, ਪਰ ਉਹ ਵੀ ਕੀ ਕਰੇ, ਉਹ ਵਕਤ ਅੱਗੇ ਮਜਬੂਰ ਹੈ।
ਇਹੋ ਜਿਹੀ ਵੀ ਕਾਹਦੀ ਮਜਬੂਰੀ ਦੀਦੀ?
ਬਸ ਭਾਬੀ, ਹੁਣ ਹੋਰ ਕੋਈ ਸਵਾਲ ਨਹੀਂ ਆ। ਮੈਂ ਤੇਰੇ ਮੂਹਰੇ ਹੱਥ ਜੋੜਦੀ ਆ, ਮੈਂ ਨਾ ਵੀਰੇ ਨੂੰ ਵਾਅਦਾ ਕਰਕੇ ਆਈ ਸੀ ਕਿ ਮੈਂ ਖੁਸ਼ੀ ਦੀ ਲੋਹੜੀ ਦੇ ਕੇ ਆਉਂਗੀ। ਪਲੀਜ਼ ਭਾਬੀ, ਹਾੜੇ ਹਾੜੇ ਹੁਣ ਤੂੰ ਨਾ ਮੋੜਨ ਦੀ ਗੱਲ ਨਾ ਕਰੀ, ਆਪਣੀ ਧੀ ਦੀ ਪਹਿਲੀ ਲੋਹੜੀ ਹੈ। ਯਕੀਨ ਰੱਖ ਭਾਬੀ ਉਸ ਰੱਬ ਤੇ, ਉਹਦੇ ਘਰੇ ਦੇਰ ਹੈ ਅੰਧੇਰ ਨਹੀਂ। ਨਾਲੇ ਕੀ ਪਤਾ ਜਿਹੜੀ ਤੁਹਾਡੇ ਤੇ ਐਡੀ ਵਿਪਤਾ ਪਈ ਹੈ, ਉਹ ਤੋਂ ਬਾਅਦ ਭਗਵਾਨ ਖੁਸ਼ੀਆਂ ਹੀ ਖੁਸ਼ੀਆਂ ਦੇਵੇ।
ਹਾਂਜੀ ਵਰਿੰਦਰ ਜੀ, ਕੀ ਬਣਿਆ ਮੇਰੇ ਪੈਸਿਆਂ ਦਾ? ਅੱਜ ਤਾਂ ਮੈਂ ਹਰ ਹਾਲਤ 'ਚ ਪੈਸੇ ਲੈ ਕੇ ਜਾਊਂਗੀ।
ਉਹ ਮੈਡਮ ਜੀ, ਤਿਆਰੇ ਵਿਆਰੇ ਦਿਨ ਚੱਲਦੇ ਨੇ, ਮੇਰਾ ਨਾ ਨਾਲੇ ਦਿਮਾਗ ਨਾ ਖਰਾਬ ਕਰੋ, ਮੇਰੇ ਲਵੇ ਫੁੱਟੀ ਕੌਡੀ ਨਹੀਂ ਹੈਗੀ।
ਜੀ ਆ ਕੀ ਤੁਸੀਂ ਮੇਰੀ ਭੈਣ ਨੂੰ ਇੰਨਾ ਔਖਾ ਔਖਾ ਬੋਲ ਰਹੇ ਹੋ? ਇਹਨੇ ਕੀ ਕਿਹਾ ਤੁਹਾਨੂੰ?
ਤੂੰ ਤਾਂ ਵਿੱਚ ਹੀ ਨਾ ਬੋਲ, ਮੇਰਾ ਨਾ ਪਹਿਲਾਂ ਹੀ ਸਿਰ ਫਟਿਆ ਪਿਆ। ਹੁਣ ਤਾਂ ਮੈਨੂੰ ਐਵੇਂ ਆ, ਰਾਜ ਬਾਕੀ ਪੈਸਿਆਂ ਦਾ ਹੱਲ ਕਰ ਲਵੇ ਤਾਂ ਕਿ ਰਜਿਸਟਰੀ ਹੋ ਜੇ।
ਉਹ ਕਾਕਾ, ਰਾਜ ਦਾ ਤਾਂ ਮੈਨੂੰ ਪਤਾ ਨਹੀਂ ਵੀ ਰਜਿਸਟਰੀ ਕਰਾਊ ਜਾਂ ਨਹੀਂ ਕਰਾਊ, ਪਰ ਤੂੰ ਮੇਰੀ ਭੈਣ ਨੂੰ ਕਿਵੇਂ ਬੋਲ ਰਿਹਾ ਹੈ?
ਵਾਹ, ਇੱਕ ਦੂਜੇ ਦੀਆਂ ਬੜੀਆਂ ਤਰਫਦਾਰੀਆਂ ਹੋ ਰਹੀਆਂ ਨੇ। ਜਿਹੇ ਜਿਹੇ ਕੰਮ ਤੁਸੀਂ ਕਰਦੇ ਹੋ ਫਿਰ ਸੁਣੋਗੇ ਹੀ।
ਨਾ ਮੈਂ ਗਲਤ ਕੀ ਕੀਤਾ? ਇੱਕ ਤਾਂ ਪੈਸੇ ਦੇ ਕੇ ਮੈਂ ਤੇਰੀ ਮਦਦ ਕੀਤੀ ਆ, ਦੂਜਾ ਤੂੰ ਮੈਨੂੰ ਹੀ ਸੁਣਾਉਣ ਲੱਗਿਆ ਪਿਆ।
ਹੁਣ ਫਿਰ ਮੈਂ ਵੀ ਕੀ ਕਰਾਂ, ਜਦ ਮੇਰੇ ਕੋਲ ਪੈਸੇ ਹੈ ਹੀ ਨਹੀਂ, ਮੈਂ ਕਿੱਥੋਂ ਦਵਾਂ?
ਮੈਨੂੰ ਕੀ ਪਤਾ ਵਿੱਕੀ ਤੂੰ ਕਿੱਥੋਂ ਪੈਸੇ ਦੇਵੇਂਗਾ। ਮੈਂ ਤਾਂ ਤੈਨੂੰ ਔਖੇ ਟਾਈਮ 'ਚੋਂ ਕੱਢਣ ਲਈ ਪੈਸੇ ਦਿੱਤੇ ਸੀ। ਮੈਨੂੰ ਤਾਂ ਐਂ ਸੀ ਵੀ ਤੂੰ ਆਪਣਾ ਕੰਮ ਚਲਾ ਲੇਗਾ ਤੇ ਥੋੜੇ ਦਿਨਾਂ ਬਾਅਦ ਮੇਰੇ ਪੈਸੇ ਵਾਪਸ ਕਰ ਦੇਗਾ। ਪਰ ਮੈਨੂੰ ਨਹੀਂ ਸੀ ਪਤਾ ਵਿੱਕੀ ਵੀ ਤੂੰ ਮੇਰੇ ਨਾਲ ਹੀ ਗੇਮਾਂ ਖੇਲੇਗਾ ਤੇ ਗੇਮ ਵੀ ਇਹੋ ਜਿਹੀ ਖੇਲੇਗਾ ਕਿ ਮੈਨੂੰ ਹੀ ਫਸਾ ਕੇ ਧਰ ਦੇਗਾ। ਦੇਖੋ ਭਾਈ, ਹੁਣ ਮੇਰੇ ਤੇ ਔਖਾ ਟਾਈਮ ਆਇਆ ਤੇ ਇਸ ਔਖੇ ਟਾਈਮ 'ਚੋਂ ਮੈਨੂੰ ਤੁਸੀਂ ਦੋਵਾਂ ਨੇ ਬਾਹਰ ਕੱਢਣਾ ਮੇਰੇ ਪੈਸੇ ਵਾਪਸ ਕਰਕੇ।
ਵਰਿੰਦਰ, ਕੋਈ ਨਾ ਕੋਈ ਪੈਸਿਆਂ ਦਾ ਹੱਲ ਕਰੋ ਨਾ, ਤਾਂ ਕਿ ਇਹ ਜੀਜਾ ਜੀ ਨੂੰ ਜਵਾਬ ਦਿੰਦੀ ਹੋ ਜੇ।
ਰੱਜੋ, ਫਿਰ ਤੂੰ ਹੀ ਦੱਸ ਦੇ ਕੋਈ ਹੱਲ। ਮੈਨੂੰ ਕੀ ਪਤਾ ਸੀਗਾ ਬਲਜੀਤ ਜੀ ਨੇ ਆਪਣੇ ਘਰ ਵਾਲੇ ਤੋਂ ਬਿਨਾਂ ਪੁੱਛੇ ਆਪਾਂ ਨੂੰ ਪੈਸੇ ਦਿੱਤੇ ਨੇ।
ਹੱਦ ਆ ਵਰਿੰਦਰ ਤੇਰੀ। ਉਹ ਜੇ ਮੈਂ ਇਹਨਾਂ ਨੂੰ ਕਹਿੰਦੀ ਵੀ ਮੈਂ ਵਰਿੰਦਰ ਨੂੰ 30 ਲੱਖ ਦੇਣੇ ਨੇ, ਇਹਨਾਂ ਨੇ ਮੰਨ ਜਾਣਾ ਸੀ? ਕਦੇ ਵੀ ਨਹੀਂ। ਉਹ ਭਾਈ, 30 ਲੱਖ ਕੋਈ ਛੋਟੀ ਮੋਟੀ ਰਕਮ ਨਹੀਂ ਹੁੰਦੀ, ਬਹੁਤ ਵੱਡੀ ਰਕਮ ਹੁੰਦੀ ਆ। ਤੁਸੀਂ ਇਹ ਗੱਲ ਸੋਚੀ ਆ, ਜੇ ਮੈਂ ਇਹਨਾਂ ਨੂੰ ਦੱਸ ਦਿੰਦੀ ਕਿ ਮੈਂ ਵਰਿੰਦਰ ਨੂੰ 30 ਲੱਖ ਦੇਣਾ ਤੇ ਇਹਨਾਂ ਨੇ ਘਰੇ ਗੱਲ ਕਰ ਦੇਣੀ ਸੀ, ਫੇਰ ਪਤਾ ਘਰੇ ਕਿੱਡਾ ਕਲੇਸ਼ ਖੜਾ ਹੋਣਾ ਸੀ ਤੇ ਘਰਦਿਆਂ ਨੇ ਇਹ ਕਹਿਣਾ ਸੀ ਕਿ ਵਰਿੰਦਰ ਨੂੰ ਤਾਂ ਬੜੀ ਆਸਾਨੀ ਨਾਲ ਪੈਸੇ ਦੇਤੇ ਤੇ ਰਾਜ ਨੂੰ ਪੈਸੇ ਦੇਣ ਲੱਗਿਆਂ ਜਾਨ ਨਿਕਲਦੀ ਸੀ। ਮੈਂ ਤਾਂ ਤੁਹਾਨੂੰ ਇਹ ਵਿਸ਼ਵਾਸ ਤੇ ਦਿੱਤੇ ਸੀ ਕਿ ਤੁਸੀਂ ਮੇਰੇ ਆਪਣੇ ਹੋ, ਮੈਨੂੰ ਕਦੇ ਧੋਖਾ ਨਹੀਂ ਦਵੋਗੇ, ਪਰ ਮੈਨੂੰ ਕੀ ਪਤਾ ਸੀ ਮੇਰੇ ਨਾਲ ਹੀ ਵਿਸ਼ਵਾਸਘਾਤ ਹੋਊਗਾ।
ਜੀ ਮੈਂ ਕੋਈ ਵਿਸ਼ਵਾਸਘਾਤ ਨਹੀਂ ਕਰ ਰਿਹਾ, ਤੁਸੀਂ ਮੇਰੀ ਗੱਲ ਸਮਝ ਨਹੀਂ ਰਹੇ। ਗੱਲ ਨੂੰ ਤਾਂ ਸਮਝੋ। ਜਿੰਨਾ ਟਾਈਮ ਉਹ ਪਲਾਟ ਵਿਕਦਾ ਨਹੀਂ, ਓਨਾ ਟਾਈਮ ਮੈਂ ਤੁਹਾਡੇ ਪੈਸੇ ਨਹੀਂ ਦੇ ਸਕਦਾ।
ਹਾਏ ਰੱਬਾ, ਰੱਜੋ ਸਮਝਾ ਨਾ ਵਰਿੰਦਰ ਨੂੰ, ਉਹ ਮੇਰੇ ਪੈਸੇ ਕੋਈ ਦਾਨ ਪੁੰਨ ਦੇ ਪੈਸੇ ਨਹੀਂ ਸੀ, ਮੇਰੇ ਘਰ ਵਾਲੇ ਦੇ ਖੂਨ ਪਸੀਨੇ ਦੀ ਕਮਾਈ ਆ।
ਭੈਣੇ, ਮੈਂ ਤੇਰੀ ਸਾਰੀ ਗੱਲ ਸਮਝਦੀ ਆ, ਪਰ ਹੁਣ ਕਰੀਏ ਤਾਂ ਕੀ ਕਰੀਏ? ਤੂੰ ਹੀ ਦੱਸ, ਐਨੀ ਵੱਡੀ ਰਕਮ ਦਾ ਕਿੱਥੋਂ ਕਰੀਏ ਇੰਤਜ਼ਾਮ?
ਰੱਜੋ, ਤੂੰ ਵੀ ਵਰਿੰਦਰ ਦੇ ਨਾਲ ਰਲ ਗਈ। ਉਹ ਤੂੰ ਤਾਂ ਮੇਰਾ ਆਪਣਾ ਖੂਨ ਆ, ਮੇਰੀ ਭੈਣ ਆ, ਉਹ ਤੈਨੂੰ ਤਾਂ ਮੇਰੀ ਸਾਈਡ ਲੈਣੀ ਚਾਹੀਦੀ ਆ।
ਓਹੋ, ਕੀ ਗੱਲਾਂ ਕਰੀ ਜਾਂਦੇ ਹੋ ਜੀ ਤੁਸੀਂ? ਸਾਈਡ ਤਾਂ ਤੁਹਾਡੀ ਇਹ ਤਾਂ ਲਵੇ ਜੇ ਮੈਂ ਕਿਸੇ ਪੈਸੇ ਗਲਤ ਜਗ੍ਹਾ ਤੇ ਲਾਏ ਹੋਣ।
ਜੇ ਇਹ ਗੱਲ ਆ ਨਾ, ਫਿਰ ਤੂੰ ਹੁਣ ਮੇਰੀ ਵੀ ਸੁਣ ਲਾ। ਫਿਰ ਤੂੰ ਜਿੰਨਾ ਚਿਰ ਪੈਸਿਆਂ ਦਾ ਇੰਤਜ਼ਾਮ ਨਹੀਂ ਕਰਦਾ ਨਾ, ਮੈਂ ਵੀ ਇੱਥੇ ਹੀ ਬੈਠੀ ਆ।
ਭੈਣੇ, ਗੁੱਸੇ ਨਾਲ ਨਹੀਂ, ਸ਼ਾਂਤੀ ਨਾਲ ਸੋਚ। ਜੋ ਤੂੰ ਚਾਹੁੰਦੀ ਆ ਨਾ, ਇੰਨੀ ਜਲਦੀ ਨਹੀਂ ਮਿਲਣ ਲੱਗਾ।
ਰੱਜੋ, ਬਰਿੰਦਰ, ਤੁਸੀਂ ਦੋਵਾਂ ਜਾਣਿਆਂ ਨੇ ਨਾ ਮੇਰਾ ਭਰੋਸਾ ਤੋੜਤਾ। ਉਹ ਹੁਣ ਬੇਗਾਨਿਆਂ ਤੇ ਕੀ, ਮੈਂ ਤਾਂ ਆਪਣਿਆਂ ਤੇ ਵੀ ਭਰੋਸਾ ਨਹੀਂ ਕਰ ਸਕਦੀ।
ਹਾਏ ਓ ਰੱਬਾ, ਕਿੰਨੇ ਡਰਾਮੇ ਕਰਦੀ ਆ। ਮੈਂ ਤਾਂ ਇਹ ਮੁਸੀਬਤ ਆਪਣੇ ਗਲ ਹੀ ਪਾ ਲਈ।
ਭੈਣੇ, ਚੁੱਪ ਕਰ, ਰੋ ਨਾ। ਹਾੜੇ ਹਾੜੇ ਐ ਚੰਗਾ ਨਹੀਂ ਲੱਗਦਾ, ਤਿਹਾਰੇ ਵਿਹਾਰੇ ਦਿਨ ਚੱਲਦੇ ਨੇ। ਜੀ ਤੁਸੀਂ ਕਿਸੇ ਤੋਂ ਲੈ ਦੇ ਕੇ ਦੇ ਦਿਓ ਪੈਸੇ।
ਰੱਜੋ, ਤੂੰ ਵੀ ਇਹ ਕੀ ਕਹਿ ਰਹੀ ਹੈ ਤੂੰ? ਉਹ ਅੱਜ ਦੇ ਟਾਈਮ 'ਚ ਨਹੀਂ ਕੋਈ ਪੈਸੇ ਪੂਸੇ ਉਧਾਰੇ ਦਿੰਦਾ।
ਦੇਖ ਲੈ ਰੱਜੋ, ਆਪਣੇ ਮੂੰਹੋਂ ਮੰਨ ਗਿਆ ਨਾ ਕਿ ਅੱਜ ਦੇ ਟਾਈਮ 'ਚ ਕੋਈ ਪੈਸੇ ਉਧਾਰੇ ਨਹੀਂ ਦਿੰਦਾ, ਪਰ ਮੈਂ ਦਿੱਤੇ, ਉਹ ਵੀ ਵਿਸ਼ਵਾਸ ਤੇ ਕਿ ਤੁਸੀਂ ਕਦੇ ਮੈਨੂੰ ਧੋਖਾ ਨਹੀਂ ਦਵੋਗੇ।
ਆਹ ਜੋੜੇ ਜੀ ਹੱਥ, ਮੇਰੇ ਲਵੇ ਅਜੇ ਰੁਪਈਆ ਵੀ ਨਹੀਂ ਹੈਗਾ। ਜਦੋਂ ਮੇਰੇ ਲਵੇ ਪੈਸੇ ਆ ਗਏ ਨਾ, ਸਭ ਤੋਂ ਪਹਿਲਾਂ ਤੁਹਾਡਾ ਫਾਹਾ ਵੱਢੂ।
ਹਾਂ ਹਾਂ, ਸੁਣ ਲੈ ਕਿਹੋ ਜਿਹੀਆਂ ਗੱਲਾਂ ਕਰ ਰਿਹਾ ਹੈ। ਉਹ ਮੈਂ ਤੈਨੂੰ ਪੈਸੇ ਦੇ ਕੇ ਫਾਹਾ ਵੱਢਿਆ ਸੀ? ਮਦਦ ਕੀਤੀ ਸੀ ਤੇਰੀ, ਮਦਦ।
ਫਿਰ ਹੁਣ ਕੀ ਕਰਾਂ?
ਫਿਰ ਐਂ ਕਰ, ਅੱਧੇ ਪੈਸੇ ਮੈਨੂੰ ਅੱਜ ਦੇ ਦੇ, ਅੱਧੇ ਪੈਸੇ ਮੈਨੂੰ ਮਹੀਨੇ ਬਾਅਦ ਦੇ ਦੇ।
ਰੱਜੋ, ਤੇਰੀ ਭੈਣ ਨਾ ਪਾਗਲ ਹੋ ਗਈ। ਇਹਨੂੰ ਕਹਿ ਦੇ ਕਿਸੇ ਚੱਜ ਦੇ ਡਾਕਟਰ ਤੋਂ ਦਵਾਈ ਲੈ ਲੂਗੀ। ਮੇਤੋਂ ਇਹਦੇ ਨਾਲ ਹੋਰ ਬਹਿਸਿਆ ਨਹੀਂ ਜਾਂਦਾ।
ਰੱਜੋ, ਸੁਣਿਆ ਤੂੰ? ਬਰਿੰਦਰ ਮੈਨੂੰ ਪਾਗਲ ਕਹਿ ਰਿਹਾ ਹੈ।
ਭੈਣੇ, ਮੇਰੀ ਗੱਲ ਦਾ ਗੁੱਸਾ ਨਾ ਕਰੀ। ਹੁਣ ਤੂੰ ਵੀ ਇੱਕੋ ਹੀ ਗੱਲ ਦੀ ਰੱਟ ਲਾ ਰੱਖੀ ਆ, ਜਿਹੜੀ ਚੀਜ਼ ਹੈ ਨਹੀਂ ਹੁਣ ਅਸੀਂ ਕਿੱਥੋਂ ਦੇ ਦਈਏ? ਤੈਨੂੰ ਇਹ ਗੱਲ ਕਿਉਂ ਨਹੀਂ ਸਮਝ ਲੱਗ ਰਹੀ?
ਰੱਜੋ, ਤੂੰ ਵੀ?
ਭੈਣੇ, ਮੇਰੀ ਗੱਲ ਸੁਣ, ਮੈਂ ਕਦੇ ਵੀ ਤੇਰੇ ਨਾਲ ਦਿਲ ਦੀ ਗੱਲ ਨਹੀਂ ਕੀਤੀ, ਪਰ ਅੱਜ ਅੱਕ ਕੇ ਗੱਲ ਕਰ ਰਹੀ ਆ। ਭੈਣੇ, ਤੂੰ ਤਾਂ ਤੀਲੀ ਜਿਹੀ ਲਾ ਕੇ ਤੁਰ ਜਾਨੀ ਆ ਵੀ ਤੈਨੂੰ ਪੈਸੇ ਚਾਹੀਦੇ ਨੇ, ਫੇਰ ਤੇਰੇ ਗਈ ਪਿੱਛੋਂ ਜਿਹੜੇ ਮੇਰੇ ਘਰ 'ਚ ਭਾਂਬੜ ਮੱਚਦੇ ਨੇ ਨਾ, ਉਹਨਾਂ ਦਾ ਮੈਨੂੰ ਹੀ ਪਤਾ।
ਨਾ ਰੱਜੋ, ਤੇਰੇ ਕਹਿਣ ਦਾ ਕੀ ਮਤਲਬ ਆ ਵੀ ਮੇਰੇ ਕਰਕੇ ਤੁਹਾਡੇ 'ਚ ਲੜਾਈ ਹੁੰਦੀ ਆ? ਨਾ ਹੁਣ ਮੈਨੂੰ ਐਂ ਦੱਸ ਵੀ ਮੈਂ ਆਪਣੇ ਦਿੱਤੇ ਹੋਏ ਪੈਸੇ ਵੀ ਤੁਹਾਡੇ ਤੋਂ ਵਾਪਸ ਨਾ ਮੰਗਾਂ?
ਭੈਣੇ, ਅਸੀਂ ਪੈਸੇ ਲੈ ਕੇ ਥੋੜੀ ਭੱਜ ਚੱਲੇ ਆ, ਗੱਲ ਤੇਰੇ ਸਮਝਣ ਦੀ ਆ। ਜਦ ਸਾਡੇ ਕੋਲ ਪੈਸੇ ਹੋਏ ਅਸੀਂ ਉਦੋਂ ਦੇ ਦਾਂਗੇ।
ਰੱਜੋ, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ ਕਿ ਤੂੰ ਇਹੋ ਜਿਹੀਆਂ ਗੱਲਾਂ ਕਰੇਂਗੀ।
ਭੈਣੇ, ਮੈਂ ਸਾਰੀ ਉਮਰ ਬਰਿੰਦਰ ਨਾਲ ਰਹਿਣਾ, ਤੂੰ ਗੱਲ ਸਮਝਦੀ ਕਿਉਂ ਨਹੀਂ ਪਈ? ਕਿਤੇ ਇਹ ਨਾ ਹੋਵੇ ਤੇਰੇ ਬੀਜੇ ਕੰਡੇ ਮੇਰਾ ਘਰ ਖਰਾਬ ਕਰ ਦੇਣ।
ਰੱਜੋ, ਇਹ ਤੂੰ ਕੀ ਕਹਿ ਰਹੀ ਆ? ਤੂੰ ਮੇਰੀ ਛੋਟੀ ਭੈਣ ਆ, ਮੈਂ ਤੇਰੇ ਲਈ ਕੰਡੇ ਨਹੀਂ ਬੀਜੇ। ਉਹ ਤੂੰ ਸੁਖਾਲੀ ਰਹਿ ਸਕੇ ਇਸੇ ਲਈ ਮੈਂ ਤੇਰੀ ਮਦਦ ਕੀਤੀ ਸੀ, ਤੇ ਤੂੰ ਹੁਣ ਮੈਨੂੰ ਕਹਿ ਰਹੀ ਆ ਵੀ ਮੇਰੇ ਕਰਕੇ ਤੇਰਾ ਘਰ ਖਰਾਬ ਹੋ ਰਿਹਾ।
ਹੋ ਨਹੀਂ ਰਿਹਾ, ਤੁਸੀਂ ਮੇਰਾ ਘਰ ਖਰਾਬ ਕਰ ਰਹੇ ਹੋ। ਜੇ ਤੁਸੀਂ ਚਾਹੁੰਦੇ ਹੋ ਨਾ ਕਿ ਤੁਹਾਡੀ ਭੈਣ ਖੁਸ਼ ਰਹੇ, ਤਾਂ ਫਿਰ ਮੈਨੂੰ ਤੰਗ ਪਰੇਸ਼ਾਨ ਕਰਨਾ ਬੰਦ ਕਰੋ ਤੇ ਨਾਲੇ ਸਾਧੂ ਸਾਹਿਬ ਨੂੰ ਚੰਗੀ ਤਰ੍ਹਾਂ ਸਮਝਾ ਦਿਓ ਕਿ ਤੁਹਾਡੇ ਤੋਂ ਕਦੇ ਪੈਸਿਆਂ ਦਾ ਹਿਸਾਬ ਕਿਤਾਬ ਨਾ ਪੁੱਛਣ। ਰੱਜੋ, ਨਾਲੇ ਹੁਣ ਆਪਣੀ ਭੈਣ ਨੂੰ ਰੋਟੀ ਖਵਾ ਕੇ ਭੇਜਦੀ। ਹੁਣ ਮੈਂ ਕੰਮ ਤੇ ਚੱਲਿਆ, ਮੇਰੇ ਆਉਂਦੇ ਨੂੰ ਮੇਰੀ ਅੱਖਾਂ ਦੇ ਸਾਹਮਣੇ ਨਾ ਹੋਵੇ।
ਰੱਜੋ।
ਭੈਣੇ, ਮੈਨੂੰ ਮਾਫ ਕਰੀ, ਪਰ ਹੁਣ ਤੈਨੂੰ ਇੱਥੋਂ ਜਾਣਾ ਪੈਣਾ ਜੇ ਤੂੰ ਮੇਰਾ ਘਰ ਵਸਦਾ ਦੇਖਣਾ ਚਾਹੁੰਦੀ ਆ। ਭੈਣੇ, ਰੋਟੀ ਖਾ ਕੇ ਤਾਂ ਚਲੀ ਜਾਈਂ।
ਲੋੜ ਨਹੀਂ ਮੈਨੂੰ ਤੁਹਾਡੀ ਰੋਟੀ ਦੀ। ਉਹ ਤੂੰ ਤਾਂ ਬੜੇ ਆਰਾਮ ਨਾਲ ਕਹਿਤਾ ਵੀ ਮੇਰੇ ਕਰਕੇ ਤੇਰਾ ਘਰ ਖਰਾਬ ਹੋ ਰਿਹਾ, ਪਰ ਨਾ ਨਾ, ਮੇਰੇ ਕਰਕੇ ਤੇਰਾ ਘਰ ਨਹੀਂ ਖਰਾਬ ਹੁੰਦਾ, ਬਲਕਿ ਹੁਣ ਤੁਹਾਡੇ ਕਰਕੇ ਮੇਰਾ ਘਰ ਟੁੱਟੂਗਾ। ਉਹ ਮੈਂ ਸੋਨੂੰ ਆਪਣਾ ਆਪਣਾ ਕਰਦੀ ਰਹਿ ਗਈ, ਤੁਸੀਂ ਮੈਨੂੰ ਇੱਕ ਸਕਿੰਟ 'ਚ ਪਰਾਇਆ ਕਰਤਾ। 1 2 3, ਅੱਜ ਤੋਂ ਬਾਅਦ ਮੇਰਾ ਤੇਰੇ ਨਾਲ ਕੋਈ ਰਿਸ਼ਤਾ ਨਹੀਂ ਤੇ ਨਾ ਮੈਂ ਕੋਈ ਰਿਸ਼ਤਾ ਰੱਖਣਾ। ਅੱਜ ਤੋਂ ਬਾਅਦ ਨਾ ਤੂੰ ਮੇਰੀ ਭੈਣ ਆ, ਨਾ ਮੈਂ ਤੇਰੀ ਭੈਣ ਆ।
ਭੈਣੇ, ਇਹ ਕੀ ਕਹਿ ਰਹੀ ਆ ਤੂੰ? ਐ ਰਿਸ਼ਤੇ ਖਤਮ ਨਹੀਂ ਹੁੰਦੇ। ਕਦੇ ਨੌਹਾਂ ਨਾਲੋਂ ਮਾਸ ਵੱਖ ਹੋਇਆ? ਤੂੰ ਤਾਂ ਆਪ ਹੀ ਸਮਝਦਾਰ ਆ। ਨਾ ਮੈਂ ਹੁਣ ਤੇਰਾ ਪੱਖ ਲੈ ਸਕਦੀ ਆ, ਨਾ ਹੁਣ ਇਹਨਾਂ ਦਾ।
ਵੀਰੇ, ਗੱਲ ਸੁਣੋ ਇੱਕ ਮਿੰਟ।
ਫੇਰ ਕਰਦਾ ਜੀ ਇੱਕ ਮਿੰਟ ਮੈਂ ਗੱਲ। ਭੈਣੇ, ਆ ਗਈ ਤੂੰ? ਖੁਸ਼ੀ ਤੇ ਸ਼ੈਲੀ ਕਿਵੇਂ ਨੇ, ਠੀਕ ਨੇ ਉਹ?
ਹਾਂ ਵੀਰੇ, ਦੋਨੇ ਠੀਕ ਨੇ।
ਭੈਣੇ, ਉਹਨਾਂ ਨੂੰ ਲੋਹੜੀ ਦਾ ਸਮਾਨ ਪਸੰਦ ਆਇਆ?
ਪਸੰਦ?
ਵੀਰੇ, ਮੈਂ ਤੁਹਾਨੂੰ ਕਿਹਾ ਸੀ ਨਾ ਕਿ ਭਾਬੀ ਮੈਨੂੰ ਸਵਾਲ ਜ਼ਰੂਰ ਕਰੂਗੀ ਕਿ ਰਾਜ ਕਿਉਂ ਨਹੀਂ ਆਇਆ।
ਫੇਰ ਭੈਣੇ, ਤੂੰ ਕੀ ਕਿਹਾ ਉਹਨੂੰ?
ਬਸ ਵੀਰੇ, ਮੈਂ ਕੀ ਕਹਿਣਾ ਸੀ, ਮੈਂ ਤਾਂ ਆਪਣੇ ਵੱਲੋਂ ਪੂਰਾ ਦਿਲਾਸਾ ਦਿੱਤਾ ਭਾਬੀ ਨੂੰ। ਪਰ ਤੈਨੂੰ ਪਤਾ ਵੀਰੇ, ਭਾਬੀ ਨਾ ਲੋਹੜੀ ਨਹੀਂ ਰੱਖ ਰਹੀ ਸੀ।
ਕਿਉਂ? ਕਿਉਂ ਨਹੀਂ ਸੀ ਰੱਖ ਰਹੀ ਉਹ ਲੋਹੜੀ?
ਭਾਬੀ ਕਹਿੰਦੀ ਲੋਹੜੀ ਆਪਣੇ ਪਰਿਵਾਰ ਨਾਲ ਮਨਾਈ ਜਾਂਦੀ ਹੈ, ਨਾ ਕਿ ਇਕੱਲਿਆਂ।
ਭੈਣੇ, ਮੈਨੂੰ ਲੱਗਦਾ ਨਾ ਮੈਂ ਸ਼ੈਲੀ ਨੂੰ ਉੱਥੇ ਛੱਡ ਕੇ ਬਹੁਤ ਵੱਡੀ ਗਲਤੀ ਕਰ ਬੈਠਾ। ਨਾ ਤਾਂ ਮੀਨੂ ਮੰਮੀ ਨੂੰ ਬੋਲਦੀ, ਨਾ ਮੈਨੂੰ ਆਹ ਦਿਨ ਦੇਖਣਾ ਪੈਂਦਾ। ਹੁਣ ਤੂੰ ਹੀ ਦੱਸ, ਮੈਂ ਮੰਮੀ ਤੋਂ ਬਾਹਰ ਹੋ ਕੇ ਕਿਵੇਂ ਲੈ ਕੇ ਆਵਾਂ ਉਹਨੂੰ?
ਵੀਰੇ, ਮੈਂ ਸਮਝਦੀ ਹਾਂ ਤੇਰੀ ਮਜਬੂਰੀ। ਮੈਂ ਭਾਬੀ ਨੂੰ ਵੀ ਕਿਹਾ ਸੀ ਤੇ ਤੈਨੂੰ ਵੀ ਕਹਿ ਰਹੀ ਹਾਂ ਕਿ ਟਾਈਮ ਪਏ ਤੋਂ ਸਭ ਕੁਝ ਠੀਕ ਹੋ ਜਾਣਾ ਹੈ।
ਹਾਂ ਭੈਣੇ, ਉਮੀਦ ਤਾਂ ਮੈਂ ਵੀ ਇਹੀ ਕਰਦਾ।
ਅੱਛਾ ਵੀਰੇ, ਇਹ ਤਾਂ ਦੱਸ ਕਿ ਤੂੰ ਘਰੇ ਤਾਂ ਨਹੀਂ ਦੱਸਿਆ ਕਿ ਮੈਂ ਸ਼ੈਲੀ ਭਾਬੀ ਨੂੰ ਲੋਹੜੀ ਦੇਣ ਗਈ ਆ?
ਨਹੀਂ ਨਹੀਂ ਭੈਣੇ, ਮੈਂ ਘਰੇ ਕਿਸੇ ਨੂੰ ਨਹੀਂ ਦੱਸਿਆ। ਵੈਸੇ ਵੀ ਮੰਮੀ ਮਾਸੀ ਨੂੰ ਪੈਸੇ ਦੇਣ ਗਈ ਹੋਈ ਹੈ ਤੇ ਬਲਜੀਤ ਭਾਬੀ ਘਰੇ ਹੈ ਹੀ ਨਹੀਂ।
ਫੇਰ ਠੀਕ ਹੈ ਵੀਰੇ। ਪਹਿਲਾਂ ਤਾਂ ਮੈਨੂੰ ਸ਼ੈਲੀ ਭਾਬੀ ਦੇ ਸਵਾਲਾਂ ਦਾ ਜਵਾਬ ਦੇਣਾ ਔਖਾ ਹੋਇਆ ਪਿਆ ਸੀ, ਫਿਰ ਮੰਮੀ ਤੇ ਬਲਜੀਤ ਭਾਬੀ ਦੇ ਸਵਾਲਾਂ ਦਾ ਜਵਾਬ ਦੇਣਾ ਔਖਾ ਹੋ ਜਾਣਾ ਸੀ। ਵੈਸੇ ਵੀਰੇ, ਬਲਜੀਤ ਭਾਬੀ ਗਈ ਕਿੱਥੇ ਐ?
ਪਤਾ ਹੀ ਨਹੀਂ ਭੈਣੇ, ਉਹ ਕਿਹੜਾ ਕਿਸੇ ਨੂੰ ਦੱਸਦੀ ਪੁੱਛਦੀ ਹੈ, ਜਿੱਧਰ ਜੀ ਕਰਦਾ ਮੂੰਹ ਚੱਕ ਕੇ ਤੁਰ ਪੈਂਦੀ ਹੈ।
ਮੈਨੂੰ ਪਤਾ ਹੈ ਵੀਰੇ ਕਿ ਭਾਬੀ ਕਿੱਥੇ ਗਈ ਐ। ਗਈ ਹੋਣੀ ਆਪਣੀ ਰੱਜੋ ਭੈਣ ਕੋਲ ਆਪਣੇ ਹੀ ਪੈਸੇ ਦਿੱਤੇ ਹੋਏ ਲੈਣ। ਮੰਗ ਮੰਗ ਭਾਬੀ, ਕਿਉਂਕਿ ਨਾ ਹੁਣ ਮੈਂ ਵੀ ਵੱਡੇ ਵੀਰੇ ਨਾਲ ਤੇਰੀ ਸਾਰੀ ਗੱਲ ਕਰਨੀ ਐ ਕਿ ਤੂੰ ਕਿਵੇਂ ਘਰ ਦੇ ਕੱਲੇ ਕੱਲੇ ਜੀ ਦੇ ਨੱਕ 'ਚ ਦਮ ਲਿਆਂਦਾ ਪਿਆ। ਕਹਿੰਦੇ ਸੀ ਜੇ ਆਪਾਂ ਮਾਸੀ ਦੀ ਪੈਸੇ, ਮੰਮੀ ਨੇ ਨਾ ਭਾਬੀ ਤੋਂ ਮੰਗੇ ਸੀ ਪੈਸੇ, ਭਾਬੀ ਨੇ ਆਸਾ ਨਹੀਂ ਦੇਖਿਆ, ਪਾਸਾ ਨਹੀਂ ਦੇਖਿਆ ਤੇ ਜਵਾਬ ਦੇ।
ਉਧਰ ਨੂੰ ਕਰੀ ਜਾਂਦੀ ਹੈ। ਹੱਸਾ ਨਹੀਂ ਦੇਖਿਆ, ਹੱਸਾ ਨਹੀਂ ਦੇਖਿਆ, ਹੱਥ ਨਾ ਉਧਰ ਨੂੰ ਕਰ ਬਈ।
ਵੀਰੇ, ਮੰਮੀ ਨੇ ਮੰਗੇ ਸੀ ਪੈਸੇ ਭਾਬੀ ਤੋਂ, ਭਾਬੀ ਨੇ ਆਸਾ ਨਹੀਂ ਦੇਖਿਆ, ਫੇਰ ਉੱਧਰ।
ਉਹਨੇ ਫੇਰ ਵੀ ਐਂ ਕਰਨਾ। ਉਹ ਮਾਈਂਡ 'ਚ ਹੀ ਗੱਲ ਬਹਿ ਗਈ ਵੀ ਇੱਧਰ ਹੀ ਬੈਠੀ ਹੈ।
ਮਰ ਜਾਣਾ, ਮੈਂ ਬੈਠੂੰਗੀ ਹੁਣ ਹੱਥ ਹੀ ਨਹੀਂ ਚੱਕਦੇ।
ਮੰਮੀ ਕੰਨੀ ਕਰਦੀ, ਉਧਰ ਨੂੰ ਨਾ ਕਰੀ ਤਾਂ ਹਾਸੀ ਆਟੋਮੈਟਿਕ ਜੁੜਦੀ ਹੈ। ਭਾਬੀ ਨੇ ਆਸਾ ਨਹੀਂ ਦੇਖਿਆ, ਬਸ ਐਂ ਕਰਦੀ ਭਾਬੀ, ਦੋਨੇ ਹੱਥ ਐਂ ਹਿਲਾ ਲਈ ਉਧਰ ਨੂੰ ਕਰਨ ਦੀ ਵਜ੍ਹਾ, ਫੇਰ ਕੰਟਰੋਲ ਹੋ ਸਕਦੇ ਨੇ। ਆਸਾ ਨਹੀਂ ਦੇਖਿਆ ਪਾ ਹਾਂ।
ਤੇ ਹੁਣ ਤੂੰ ਸਾਡੀ ਸਮਾਜ ਦੇ ਵਿੱਚ ਨੱਕ ਵਢਾ ਕੇ ਛੱਡੇਗਾ, ਨੱਕ ਵਢਾ ਕੇ ਰੱਖੇਗਾ?
ਮੈਂ ਮੰਮੀ ਇਧਰੋਂ ਨਹੀਂ ਲੈ ਰਹੀ, ਮੈਂ ਤਾਂ ਮੈਨੂੰ ਕਲੋਜ਼ਅਪ ਕੱਢਣਾ ਪਊਗਾ ਇੱਧਰੋਂ।
ਕਿਉਂ ਐਵੇਂ ਛੋਟੀ ਜੀ ਗੱਲ ਨੂੰ ਲੈ ਕੇ ਯੁੱਧ ਦਾ ਮੈਦਾਨ ਬਣਾ ਲਿਆ ਘਰ ਦੁਬਾਰਾ ਯਾਰ।
ਬਸ ਕਰੋ।
ਗੁਨਾਹ ਹੋ ਗਿਆ ਭਾਈ ਰਮਨ, ਤੈਨੂੰ ਤਾਂ ਐ ਵੀ ਮੈਂ ਤਾਂ ਕੁਝ ਬੋਲਿਆ ਹੀ ਨਾ।
ਕਸੂਰ ਨਾ ਤਾਂ ਮੇਰੀ ਧੀ ਦਾ ਹੈ ਤੇ ਨਾ ਕੀ ਸੀਗਾ ਸ਼ੈਲੀ ਦਾ।